STF Ludhiana range ਨੇ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਗੜਬੜੀ ਕਰਨ ਦੇ ਦੋਸ਼ ਹੇਠ ਆਪਣੇ ਹੀ ਵਿਭਾਗ ਦੇ SHO Gurmeet Singh ਨੂੰ ਕਾਬੂ ਕੀਤਾ ਹੈ। ਕਾਬੂ ਕੀਤੇ ਗਏ ਦੋਸ਼ੀ ਗੁਰਮੀਤ ਸਿੰਘ ਦਾ STF ਵੱਲੋਂ ਲੁਧਿਆਣਾ ਦੇ ਸਿਵਲ ਹਸਪਤਾਲ ਵਿਖੇ ਮੈਡੀਕਲ ਵੀ ਕਰਵਾ ਲਿਆ ਗਿਆ ਹੈ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆ STF Ludhiana range ਦੇ DSP Harpal Singh ਨੇ ਦੱਸਿਆ ਕਿ ਸਤੰਬਰ 2024 ਦੇ ਨਸ਼ਾ ਤਸਕਰੀ ਦੇ ਇੱਕ ਮਾਮਲੇ ਵਿੱਚ ਗੜਬੜੀ ਕਰਨ ਦੇ ਦੋਸ਼ ਹੇਠ ਉਕਤ ਮੁਲਾਜ਼ਮ ਨੂੰ ਕਾਬੂ ਕੀਤਾ ਗਿਆ ਹੈ।
ਨਸ਼ੇੜੀ ਬੰਦੇ ਕਿਉਂ ਛੱਡਤੇ ਸੀ?
ਨਹੀਂ, ਮੈਂ ਨਹੀਂ ਛੱਡੀ ਵੀ ਜੀ, DSP।
ਹਾਂਜੀ।
ਮੈਂ ਪਰਚਾ ਦਿੱਤਾ।
ਭਾਈ, ਕਾਰਨ ਕੀ ਰਿਹਾ ਐਸਾ ਕਿ ਰਿਸ਼ਵਤ ਕਿੰਨੀ ਲਿੱਤੀ ਤੁਸੀਂ? ਕਿੰਨੀ ਰਿਸ਼ਵਤ ਲਿੱਤੀ ਸਰ ਤੁਸੀਂ?
ਨਾ ਮੈਂ ਰਿਸ਼ਵਤ ਲਿੱਤੀ, ਨਾ ਮੈਂ ਛੱਡੇ ਪਰਚਾ।
ਕੀ ਨਾਮ ਹੈ DSP ਦਾ?
ਪਰਚਾ ਤੇ ਵਿਰਕ ਸਾਹਿਬ ਆਈ।
ਕੀ ਮਾਮਲਾ ਕੀ ਸੀ ਜਿਹੜਾ ਅੱਜ ਗ੍ਰਿਫਤਾਰ ਜਿਹੜਾ ਕੀਤਾ ਹੈ ਕਿ SHO ਸਾਹਿਬ?
ਇਹ 18 ਸਤੰਬਰ 2024 ਨੂੰ SI Gurmeet Singh ਨੇ ਚਰਨਜੀਤ ਸਿੰਘ ਤੇ ਰਣਵੀਰ ਸਿੰਘ ਨਾਮ ਦੇ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਤੋਂ 690 ਗ੍ਰਾਮ ਅਫੀਮ ਬਰਾਮਦਗੀ ਦਾ ਕੇਸ ਹੈ। ਜਦੋਂ ਮੌਕੇ ਤੇ DSP Satwinder Singh Virk ਨੇ ਜਾ ਕੇ ਪੜਤਾਲ ਕੀਤੀ ਤੇ ਇਹ ਪਾਇਆ ਗਿਆ ਕਿ ਦੋਨਾਂ ਦੋਸ਼ੀਆਂ ਨੂੰ ਦਿੜਬਾ ਦੇ ਨੇੜੇ ਪਿੰਡ ਖੇਤਲਾ ਹੈ, ਉੱਥੋਂ ਅਰੈਸਟ ਕਰਕੇ ਲਿਆਂਦਾ ਸੀ ਔਰ ਇੱਕ ਰਾਤ ਆਪਣੇ ਕੋਲ ਡਿਟੇਨ ਕਰਨ ਤੋਂ ਬਾਅਦ ਨੈਕਸਟ ਡੇ ਇਹਨਾਂ ਦੀ ਬਰਾਮਦਗੀ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਔਰ ਕਿਸੇ ਵੀ ਸੀਨੀਅਰ ਅਫਸਰ ਦੇ ਧਿਆਨ ਵਿੱਚ ਇਹ ਗੱਲ ਨਹੀਂ ਲਿਆਂਦੀ ਸੀ। ਜਦੋਂ ਇਹ ਪੜਤਾਲ ਦੇ ਦੌਰਾਨ ਗੱਲ ਸਾਹਮਣੇ ਆਈ ਤਾਂ SI Gurmeet Singh ਦਾ ਰੋਲ ਸ਼ੱਕੀ ਪਾਇਆ ਗਿਆ। ਉਸ ਤੋਂ ਬਾਅਦ DSP Satwinder Singh ਨੇ ਦੋਨਾਂ ਦੋਸ਼ੀਆਂ ਨੂੰ ਆਪਣਾ ਅਰੈਸਟ ਡੈਫਰ ਕਰਕੇ ਫਿਲਹਾਲ ਫਾਰਗ ਕਰਤਾ ਸੀ ਔਰ ਇਸ ਦੀ ਪੜਤਾਲ ਚੱਲ ਰਹੀ ਸੀ। ਪੜਤਾਲ ਦੇ ਦੌਰਾਨ SI Gurmeet Singh ਦਾ ਕਸੂਰ ਪਾਇਆ ਗਿਆ ਵੀ ਉਹਨੇ ਬਿਨਾਂ ਵਜ੍ਹਾ ਜੋ ਵਕੂਆ ਉੱਥੋਂ ਦਾ ਅਕਰੈਂਸ ਚੇਂਜ ਕੀਤੀ ਹੈ, ਉਹਦੇ ਤਹਿਤ ਇਹਨੂੰ ਇਸ ਅਰੈਸਟ ਕੀਤਾ ਗਿਆ।
ਤੇ ਸਰ, ਗੱਲ ਕਰੀਏ ਮੈਡੀਕਲ ਕਰਵਾਉਣਾ ਸੀ, DSP Virk ਸਾਹਿਬ ਦਾ ਉਹਨਾਂ ਦਾ ਨਾਮ ਲਿਆ, ਉਹਨਾਂ ਦੇ ਕਹਿਣ ਤੇ ਛੱਡਿਆ ਸਰ, ਉਹਦੇ ਬਾਰੇ ਤੁਹਾਡਾ?
ਉਹ ਤਾਂ ਸਾਡੀ ਰਿਕਾਰਡ ਤੇ ਹੀ ਹੈ। DSP Virk ਸਾਹਿਬ ਨੇ ਮਾਮਲਾ ਸ਼ੱਕੀ ਹੋਣ ਕਰਕੇ ਉਹਨਾਂ ਦੀ ਅਰੈਸਟ ਡੈਫਰ ਕੀਤੀ ਹੈ, ਛੱਡੇ ਨਹੀਂ। ਅਜੇ ਫਿਲਹਾਲ ਪੜਤਾਲ ਚੱਲ ਰਹੀ ਹੈ।
ਸਰ, ਕਿੰਨੇ ਬੰਦੇ ਛੱਡੇ ਸੀ ਉਹਦੇ ਵਿੱਚ ਕਿੰਨਾ?
ਦੋ ਜਣੇ ਆ, ਰਣਵੀਰ ਸਿੰਘ ਔਰ ਚਰਨਜੀਤ ਸਿੰਘ।
ਠੀਕ ਹੈ ਜੀ।
ਜੀ।
ਤੇ ਸਰ, ਕਿਤੇ ਜਾਂਚ ਪੂਰੀ ਹੋਰ ਵੀ ਜਿਹੜੇ ਇਹਦੇ ਵਿੱਚ ਦੋਸ਼ੀ ਹੋਣਗੇ ਉਹਦੀ ਜਾਂਚ ਹੋਊਗੀ ਜੀ ਸਰ ਜਿਹੜੇ?
ਹਾਂ ਹਾਂ, ਬਿਲਕੁਲ ਪ੍ਰੋਪਰਲੀ ਹੋਏਗੀ, ਜੋ ਵੀ ਪਾਏ ਜਾਣਗੇ।
ਸਰ, ਕਿਹੜੀ ਜਗ੍ਹਾ ਤੋਂ ਇਹ ਗ੍ਰਿਫਤਾਰੀ ਹੋਈ ਸੀ ਇਹਨਾਂ ਦੀ?
ਇਹ ਦੋਸ਼ੀਆਂ ਦੇ ਦੱਸਣ ਦੇ ਮੁਤਾਬਕ ਔਰ DSP Satwinder Singh Virk ਦੀ ਜਿਹੜੀ ਇਨਕੁਆਇਰੀ ਦੇ ਅਕੋਰਡਿੰਗ ਇਹਨਾਂ ਨੂੰ ਖੇਤਲਾ ਪਿੰਡ ਹੈ ਦਿੜਬਾ ਦੇ ਕੋਲ, ਉੱਥੋਂ ਕਾਬੂ ਕੀਤਾ ਸੀ ਤੇ ਬਰਾਮਦ ਕੀਤੀ।
ਪਰ ਦੱਸਿਆ ਜਾ ਰਿਹਾ, ਕਹਿੰਦੇ ਜੀ ਮੈਂ ਬੇਕਸੂਰ ਹਾਂ, ਵੱਡੇ ਵੱਡੇ ਗੱਡੀ ਦੇ ਵਿੱਚ ਕਹਿ ਰਹੇ ਬੇਕਸੂਰ ਹਾਂ, ਵੀ ਮੇਰੇ ਨਾਲ ਧੱਕਾ ਹੋ ਰਿਹਾ।
ਨਹੀਂ, ਧੱਕਾ ਕਿਸੇ ਨਾਲ ਨਹੀਂ ਹੋਏਗਾ, ਜੋ ਪ੍ਰੋਪਰ ਹੋਏਗਾ ਉਹੀ ਹੋਏਗਾ।
ਠੀਕ ਹੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।